ਸਤਿੰਦਰ ਜੀ, ਜਿੱਦਾਂ ਦੇਖਦੇ ਹਾਂ ਆਪਾਂ ਕਿ ਵੱਖ-ਵੱਖ ਸਮਿਆਂ ਤੋਂ ਸਰਕਾਰਾਂ ਬਦਲਦੀਆਂ ਰਹੀਆਂ ਪੰਜਾਬ ਦੀਆਂ।
ਹਾਂਜੀ।
ਕਦੀ ਕਿਸੇ ਦੀ ਸਰਕਾਰ ਆ ਗਈ, ਕਦੀ ਕਿਸੇ ਦੀ ਆ ਗਈ, ਚਲੋ ਹੁਣ ਆਪ ਦੀ ਸਰਕਾਰ ਆ ਗਈ।
ਹਾਂਜੀ।
ਪਰ ਪੰਜਾਬ ਦਾ ਹਾਲ ਉਹੀ ਰਿਹਾ।
ਹਾਂਜੀ।
ਜਿੱਦਾਂ ਕਿ ਰਿਸ਼ਵਤਖੋਰੀ, ਭ੍ਰਿਸ਼ਟਾਚਾਰ ਕਿੰਨਾ ਕੁਛ ਵਧਿਆ ਹੈ। ਤੁਸੀਂ ਕਿੱਦਾਂ ਦੇਖਦੇ ਹੋ?
ਭ੍ਰਸ਼ਟਾਚਾਰ ਜਿਹੜਾ ਹੈ ਨਾ ਜੀ, ਕਰਪਸ਼ਨ, ਇਹ ਇੱਕ ਵਾਰ ਮੈਂ ਸੁਣ ਰਿਹਾ ਸੀਗਾ ਵੀ ਉਹ ਕਹਿੰਦੇ ਕਿ ਜਿਹੜੇ ਦੁਨੀਆ ਦੇ ਤਰੱਕੀ ਕਰ ਗਏ ਦੇਸ਼ ਆ ਤੇ ਜਿਹੜੇ ਦੁਨੀਆ ਦੇ ਪਛੜੇ ਹੋਏ ਦੇਸ਼ ਆ, ਬੈਕਵਰਡ ਦੇਸ਼ ਆ, ਕਹਿੰਦੇ ਉਹਨਾਂ ਦੇ ਵਿੱਚ ਕੀ ਫਰਕ ਆ?
ਜੀ। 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 ਜੀ।
ਇੱਕ ਬੰਦੇ ਨੇ ਕਿਹਾ ਵੀ ਉਹਦਾ ਮੇਨ ਫਰਕ ਇੱਕੋ ਹੀ ਆ, ਜਿਹੜੇ ਅਮੀਰ ਮੁਲਕ ਆ, ਤਰੱਕੀ ਕਰ ਗਏ ਮੁਲਕ ਆ, ਉੱਥੇ ਕਰਪਸ਼ਨ ਜਿਹੜੀ ਆ ਬਹੁਤ ਘੱਟ ਆ।
ਘੱਟ ਹੈ ਜੀ।
ਜਿਹੜੇ ਦੇਸ਼ ਪਛੜੇ ਰਹਿ ਗਏ ਆ, ਜਿਹੜੇ ਗਰੀਬ ਆ, ਉਹਨਾਂ ਦੇ ਵਿੱਚ ਕਰਪਸ਼ਨ ਜਿਹੜੀ ਆ ਉਹ ਜ਼ਿਆਦਾ।
ਬਹੁਤ ਜ਼ਿਆਦਾ।
ਉਹ ਕਹਿੰਦੇ ਇਹੀ ਮੇਨ ਫਰਕ ਆ।
ਜੀ।
ਦੇਸ਼ ਨੂੰ ਜੇ ਤਰੱਕੀ ਵੱਲ ਲੈ ਕੇ ਜਾਣਾ, ਉਹਨੂੰ ਅਮੀਰ ਬਣਾਉਣਾ, ਤੇ ਉਹਦੇ ਵਿੱਚੋਂ ਸਭ ਤੋਂ ਪਹਿਲਾਂ ਤੁਹਾਨੂੰ ਕਰਪਸ਼ਨ ਖਤਮ ਕਰਨਾ।
ਖਤਮ ਕਰਨਾ।
ਤੇ ਬਦਕਿਸਮਤੀ ਨਾਲ ਸਾਡੇ ਦੇਸ਼ ਦੇ ਵਿੱਚ, ਇੰਡੀਆ ਦੇ ਵਿੱਚ ਔਰ ਪੰਜਾਬ 'ਚ ਵੀ ਆਪਾਂ ਦੇਖਦੇ ਹਾਂ ਕਿ ਜਿਹੜੀ ਕਰਪਸ਼ਨ ਆ, ਭ੍ਰਸ਼ਟਾਚਾਰ ਆ, ਉਹ ਇੰਨੇ ਵੱਡੇ ਪੱਧਰ ਤੇ ਫੈਲਿਆ ਹੋਇਆ ਆ, ਚਾਹੇ ਉਹ ਸ਼ਾਸਨ ਦੇ ਵਿੱਚ ਆ, ਸਰਕਾਰ ਦੇ ਵਿੱਚ ਆ, ਚਾਹੇ ਉਹ ਪ੍ਰਸ਼ਾਸਨ ਦੇ ਵਿੱਚ ਆ।
ਜੀ। ਜੀ। ਜੀ।
ਹਰ ਪਾਸੇ ਕਰਪਸ਼ਨ ਦੇ ਕਰਕੇ ਦੇਸ਼ ਦਾ ਜਿਹੜਾ ਕਰੋੜਾਂ ਅਰਬਾਂ ਰੁਪਈਆ ਆ, ਉਹ ਕੁਝ ਲੋਕ ਜਿਹੜੇ ਆ ਆਪਣੇ ਲਈ ਵਰਤੀ ਜਾਂਦੇ ਆ, ਜਦ ਕਿ ਉਸ ਪੈਸੇ ਦਾ ਇਸਤੇਮਾਲ ਲੋਕਾਂ ਦੀ ਤਰੱਕੀ ਦੇ ਲਈ, ਭਲੇ ਦੇ ਲਈ, ਜੋ ਵੀ ਉਹਨਾਂ ਨੂੰ ਸਹੂਲਤਾਂ ਮਿਲਣੀਆਂ ਚਾਹੀਦੀਆਂ ਉਹਦੇ ਲਈ ਵਰਤਿਆ ਜਾਣਾ ਚਾਹੀਦਾ।
ਜੀ। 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 ਜੀ।
ਉਹ ਸਾਰਾ ਪੈਸਾ ਉਹ ਆਪਣੇ ਨਿੱਜੀ ਫਾਇਦੇ ਲਈ ਵਰਤਦੇ ਆ, ਉਦੋਂ ਉਹਨੂੰ ਇਸਤੇਮਾਲ ਕਰਦੇ ਆ, ਤੇ ਇਸ ਕਰਕੇ ਸਾਡਾ ਦੇਸ਼ ਪਛੜਿਆ ਹੋਇਆ।
ਜੀ। ਕਰਪਸ਼ਨ ਤੁਸੀਂ ਉਹ ਬਹੁਤ ਉੱਚੇ ਲੈਵਲ ਦੀ ਦੇਖਦੇ ਹਾਂ ਆਪਾਂ, ਇੱਕ ਲੋ ਲੈਵਲ ਤੇ ਵੀ ਕਰਪਸ਼ਨ ਇੰਨੀ ਜ਼ਿਆਦਾ ਕਰਦੇ ਆ ਲੋਕ ਕਿ ਇੱਕ ਸਾਈਕਲ ਨੂੰ ਪੈਂਚਰ ਲਾਉਣ ਵਾਲਾ ਵੀ ਨਾ ਜਿਹੜਾ, ਉਹ ਵੀ ਕਈ ਵਾਰੀ ਕਰਪਸ਼ਨ ਕਰ ਜਾਂਦਾ।
ਹਾਂਜੀ। ਜ਼ਿਆਦਾ ਕਰਦੇ ਆ, ਹਾਂਜੀ। ਹਾਂ। ਹਾਂਜੀ।
ਪੈਂਚਰ ਚਲੋ ਵੀਹ ਤੀਹ ਰੁਪਏ ਦਾ ਆ, ਉਹ ਵੀ ਕਹਿੰਦਾ ਵੀ ਦੋ ਪੈਂਚਰ ਹੀ ਹੋ ਸਕਦੇ ਆ, ਮਤਲਬ ਨਿਗਾਹ ਘੁਮਾਈ ਤਾਂ ਦੋ ਪੈਂਚਰ ਵੀ ਕਰ ਦਿੰਦੇ ਆ।
ਹਾਂ। ਹਾਂਜੀ। ਹਾਂਜੀ। ਹਾਂਜੀ।
ਵੀ ਡਾਊਨ ਲੈਵਲ ਤੇ ਵੀ ਕਰਪਸ਼ਨ ਇੰਨੀ ਫੈਲ ਚੁੱਕੀ ਆ ਕਿ ਇਹ ਤੋਂ ਬਿਨਾਂ ਤਾਂ ਗੁਜ਼ਾਰਾ ਹੁੰਦਾ ਹੀ ਨਹੀਂ ਨਾ।
ਹਾਂ, ਹੁੰਦਾ ਹੀ ਨਹੀਂ ਹੈ। ਇਹ ਆਮ ਤੌਰ ਤੇ ਕਿਹਾ ਜਾਂਦਾ,
ਵੀ ਮਤਲਬ ਇੱਕ ਬਲੱਡ ਦੇ ਵਿੱਚ ਰਚ ਚੁੱਕੀ ਹੈ।
ਆਮ ਤੌਰ ਤੇ ਗੱਲ ਇਹ ਕਹੀ ਜਾਂਦੀ ਆ, ਔਰ ਇਹਦਾ ਦੁਨੀਆ ਦੇ ਸਾਰੇ ਦੇਸ਼ਾਂ ਦੇ ਵਿੱਚ, ਸਾਡੇ ਦੇਸ਼ ਦੇ ਵੀ ਇਤਿਹਾਸ 'ਚ ਇਹਦਾ ਜ਼ਿਕਰ ਮਿਲਦਾ ਵੀ ਜਿੱਦਾਂ ਦੀ ਰਾਜਾ ਉੱਦਾਂ ਦੀ ਉੱਦਾਂ ਦੀ ਪਰਜਾ।
ਜੀ। ਜੀ। ਉੱਦਾਂ ਦੀ ਪਰਜਾ। ਜੀ।
ਤੁਹਾਡਾ ਜਿਹੜਾ ਇਹ ਸਵਾਲ ਆ, ਮੇਰਾ ਖਿਆਲ ਹੈ ਉਹਦਾ ਇਹ ਇੱਕ ਮਤਲਬ ਕਹਾਵਤਾਂ ਦੇ ਹਿਸਾਬ ਨਾਲ ਉਹਦਾ ਜਵਾਬ ਇਹ ਆ ਵੀ ਜਿੱਦਾਂ ਦੀ ਰਾਜਾ, ਜਿੱਦਾਂ ਦਾ ਰਾਜਾ ਹੁੰਦਾ, ਉੱਦਾਂ ਦੀ ਉਹਦੀ ਪਰਜਾ ਹੁੰਦੀ।
ਹਾਂਜੀ। ਜੀ। ਪਰਜਾ ਹੁੰਦੀ।
ਜੇ ਆਪਾਂ ਇਹਦੇ ਤੇ ਹੋਰ ਮਤਲਬ ਥੋੜੀ ਖੋਲ ਕੇ ਇਹਦੇ ਤੇ ਚਰਚਾ ਕਰੀਏ ਵੀ ਉਹਦੇ ਬਾਰੇ ਇਹ ਕਿਹਾ ਜਾਂਦਾ ਵੀ ਕਰਪਸ਼ਨ ਹਮੇਸ਼ਾ ਉੱਪਰੋਂ ਥੱਲੇ ਨੂੰ ਫੈਲਦਾ ਹੈ।
ਆਉਂਦੀ
ਕਰਪਸ਼ਨ ਕਦੇ ਵੀ ਥੱਲਿਓਂ ਉੱਪਰ ਨੂੰ ਨਹੀਂ ਜਾਂਦੀ।
ਉੱਪਰ ਨੂੰ ਨਹੀਂ ਵੱਧਦਾ।
ਇਹ ਗੱਲ ਪੂਰੀ ਦੁਨੀਆ 'ਚ ਹੁਣੇ ਮੰਨੀ ਜਾ ਰਹੀ ਆ ਵੀ ਜਿੱਥੇ ਸ਼ਾਸਨ ਦੇ ਵਿੱਚ ਕਰਪਸ਼ਨ ਆ, ਬੇਈਮਾਨੀ ਆ, ਸ਼ਾਸਨ ਤੋਂ ਕਰਪਸ਼ਨ ਜਿਹੜਾ ਆ ਉਹ ਪ੍ਰਸ਼ਾਸਨ ਵਿੱਚ ਦੀ ਹੋ ਕੇ, ਜਿੱਦਾਂ ਤੁਸੀਂ ਕਿਹਾ, ਨਿਚਲੇ ਹੇਠਲੇ ਪਿੰਡ ਪੱਧਰ ਤੱਕ ਉਹ ਜਾਂਦਾ ਹੈ।
ਜੀ। ਪਿੰਡ ਪੱਧਰ ਤੋਂ ਜੀ। ਜੀ।
ਜੇ ਸ਼ਾਸਨ ਦੇ ਵਿੱਚ ਕਰਪਸ਼ਨ ਨਾ ਹੋਵੇ ਤੇ ਪ੍ਰਸ਼ਾਸਨ ਦੇ ਵਿੱਚ ਵੀ ਕਰਪਸ਼ਨ ਨਹੀਂ ਰਹਿੰਦਾ।
ਨਹੀਂ
ਜਦੋਂ ਪ੍ਰਸ਼ਾਸਨ 'ਚ ਨਹੀਂ ਹੁੰਦਾ ਤਾਂ ਫਿਰ ਉਹ ਥੱਲੇ ਉਹਦੇ ਤੋਂ ਹੇਠਾਂ ਪਿੰਡਾਂ 'ਚ, ਕਸਬਿਆਂ, ਮੁਹੱਲਿਆਂ ਦੇ ਵਿੱਚ ਵੀ ਉਹ ਘਟਦਾ ਹੈ।
ਘਟਦਾ।
ਇਸ ਕਰਕੇ ਮੁੱਖ ਤੌਰ ਤੇ ਇਹਦੀ ਜਿਹੜੀ ਮੇਨ ਜ਼ਿੰਮੇਵਾਰੀ ਆ ਉਹ ਸਰਕਾਰਾਂ ਦੇ ਉੱਪਰ ਹੀ ਆ ਕੇ ਬਣਦੀ ਆ।
ਜੀ।
ਕਿਤੇ ਨਾ ਕਿਤੇ ਸਾਡੀਆਂ ਪੰਜਾਬ ਦੀਆਂ, ਇੰਡੀਆ ਦੀਆਂ ਸਰਕਾਰਾਂ ਦੇ ਵਿੱਚ ਹੀ ਭ੍ਰਸ਼ਟਾਚਾਰ ਹੈ, ਕਰਪਸ਼ਨ ਹੈ।
ਭ੍ਰਿਸ਼ਟਾਚਾਰ
ਜਦੋਂ ਤੱਕ ਇਹ ਉੱਥੋਂ ਖਤਮ ਨਹੀਂ ਹੁੰਦਾ, ਇਹ ਹੇਠਲੇ ਪੱਧਰ ਤੇ ਖਤਮ ਨਹੀਂ ਹੋ ਸਕਦਾ।
ਨਹੀਂ ਹੁੰਦਾ।
ਜਿੱਦਾਂ ਹੁਣ ਇੱਕ ਵੱਡੀ ਮਿਸਾਲ ਲੋਕ ਦਿੰਦੇ ਆ, ਔਰ ਮੈਂ ਵੀ ਇਹ ਗੱਲ ਦੇਖੀ ਆ ਕਿ ਤੁਸੀਂ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਵਿਚਰੋ ਤੇ ਕਿਸੇ ਨੇ ਹੈਲਮਟ ਪਾਇਆ ਆ, ਕਿਸੇ ਨੇ ਨਹੀਂ ਪਾਇਆ, ਕਿਸੇ ਨੇ ਸੀਟ ਬੈਲਟ ਲਾਈ ਆ, ਕਿਸੇ ਨੇ ਨਹੀਂ ਲਾਈ ਆ, ਉਹ ਉੱਦਾਂ ਹੀ ਘੁੰਮੀ ਜਾਂਦੇ ਲੋਕ।
ਜੀ। ਨਹੀਂ ਪਾਇਆ। ਜੀ।
ਜਿੱਦਾਂ ਹੀ ਲੋਕ ਮਾੜਾ ਜਿਹਾ ਮੋਹਾਲੀ ਕ੍ਰਾਸ ਕਰਦੇ ਆ ਔਰ ਸਾਈਨ ਆਂਦਾ ਕਿ ਇੰਨੇ ਕਿਲੋਮੀਟਰ ਤੇ ਚੰਡੀਗੜ੍ਹ ਸ਼ੁਰੂ ਹੋ ਰਿਹਾ, ਤੇ ਜਿਹਨੇ ਹੈਲਮਟ ਨਹੀਂ ਪਾਇਆ ਉਹ ਪਹਿਲਾਂ ਹੈਲਮਟ ਲੱਭਦਾ ਆ, ਜਿਹਨੇ ਬੈਲਟ ਨਹੀਂ ਲਾਈ ਉਹ ਦਵਾ ਦਵ ਸੀਟ ਆਪਣੀ ਬੈਲਟ ਲਾਉਂਦਾ ਆ, ਹਨਾ?
ਜੀ। ਸਾਰੇ ਹੈਲਮਟ। ਜੀ। ਜੀ ਜੀ ਜੀ
ਕਿਉਂਕਿ ਉੱਥੇ ਕਾਨੂੰਨ ਸਖਤ ਆ।
ਜੀ।
ਕਾਨੂੰਨ ਇੱਥੇ ਵੀ ਉਹੀ ਆ, ਉੱਥੇ ਉਹ ਲਾਗੂ ਕੀਤਾ ਹੋਇਆ।
ਜੀ।
ਪ੍ਰਸ਼ਾਸਨ ਥੋੜਾ ਜਿਹਾ ਉੱਥੇ ਜ਼ਿਆਦਾ ਮਤਲਬ ਕਿ ਸਖਤੀ ਰੱਖਦਾ ਆ, ਉਹਨੂੰ ਲਾਗੂ ਕਰਦਾ ਆ ਤੇ ਲੋਕ ਵੀ ਉਹਨੂੰ ਉੱਥੇ ਫੋਲੋ ਕਰਦੇ।
ਸਖਤੀ ਰੱਖਦਾ ਜੀ, ਫੋਲੋ ਕਰਦੇ ਜੀ।
ਜਦੋਂ ਇੱਥੇ ਸ਼ਾਸਨ ਪ੍ਰਸ਼ਾਸਨ ਵੱਲੋਂ ਹੀ ਢਿੱਲੇ ਆ ਤੇ ਲੋਕਾਂ ਦੇ ਵਿੱਚ ਵੀ ਉਹ ਸਾਨੂੰ ਉਸੇ ਤਰ੍ਹਾਂ ਦੇਖਣ ਨੂੰ ਮਿਲਦਾ।
ਹਾਂਜੀ ਹਾਂਜੀ। ਇੱਦਾਂ ਹੀ ਨਾ, ਜਦੋਂ ਆਪ- ਆਪਣੇ ਲੋਕ ਬਾਹਰ ਜਾਂਦੇ ਆ, ਦੁਬਈ ਸਟੇਟ ਜਾਂ ਦੁਬਈ 'ਚ ਜਾਂਦੇ ਆ ਜਿੱਦਾਂ, ਉੱਥੇ ਵੀ ਜਿੱਦਾਂ ਉਹ ਇੱਕ ਮੈਂ ਸੁਣਦਾ ਸੀਗਾ, ਕਹਿੰਦੇ ਫ੍ਰੀ ਕੰਮ ਹੁੰਦੇ ਪਏ ਸੀ ਪਹਿਲਾਂ, ਫਿਰ ਬਾਅਦ ਚ ਉਹਨਾਂ ਨੂੰ ਹੌਲੀ ਹੌਲੀ ਲੈਂਗੁਏਜ ਸਮਝ ਲੱਗੀ ਮਾੜੀ ਮਾੜੀ ਇਹਨਾਂ ਦੀ ਵੀ ਕਰਪਸ਼ਨ ਕਿੱਦਾਂ ਕਰਦੇ ਆ।
ਹਾਂਜੀ ਹਾਂਜੀ ਹੂੰ ਹਾਂਜੀ ਹਾਂਜੀ ਹਾਂ ਹਾਂ ਕਿੱਦਾਂ ਕਰਦੇ ਆ।
ਅੱਗੇ ਉਹ ਵੀ ਜਿਹੜਾ ਕੰਮ ਕਰਾਉਣਾ ਕਹਿੰਦਾ ਕਿਆ ਦੇਗਾ ਮੁਝੇ, ਮਤਲਬ ਕਿਆ ਦੇਗਾ।
ਹਾਂ ਹਾਂ
ਕੋਈ ਇਦਾਂ ਹੀ ਕਾਹਲੀ ਕਾਹਲੀ ਆਪਣਾ ਕੋਈ ਕੰਮ ਕਰਾਉਣ ਵਾਸਤੇ ਉਹਨੂੰ ਕੁਝ ਦੇ ਜਾਂਦਾ, ਉੱਥੋਂ ਉਹਦੀ ਸ਼ੁਰੂਆਤ ਹੋ ਜਾਂਦੀ।
ਹਾਂਜੀ ਹਾਂ
ਤੇ ਫਿਰ ਉਹ ਜਦੋਂ ਵੀ ਕਿਸੇ ਦਾ ਕੰਮ ਕਰਦਾ ਆ, ਹਾਲਾਂਕਿ ਉਹ ਕੰਮ ਫ੍ਰੀ ਹੁੰਦੇ ਸੀਗੇ, ਉਹ ਵੀ ਉਹ- ਯਾਨੀ ਕਿ ਇਹਨਾਂ ਨੇ ਜਿੱਥੇ ਗਏ ਆ ਉੱਥੇ ਵੀ ਸ਼ੁਰੂ ਕਰਾਤਾ ਕੰਮ ਜਾ ਕੇ ਰਿਸ਼ਵਤ ਦਾ।
ਹਾਂਜੀ ਹਾਂ ਹਾਂ ਹਾਂਜੀ।
ਇਹਨੂੰ ਕਿੱਦਾਂ ਦੇਖਦੇ ਤੁਸੀਂ ਕਿ ਬਾਹਰ ਵੀ ਯਾਨੀ ਕਿ ਅਸੀਂ ਇਹ ਕੰਮ ਸ਼ੁਰੂ ਕਰਵਾਤਾ ਹੈ
ਇਹ ਇਹ ਗੱਲ ਤਾਂ ਹੈਗੀ ਆ ਕਿ
ਆਪਣੇ ਮਤਲਬ ਲੋਕ ਜਿੱਥੇ ਜਾਂਦੇ ਆ?
ਹੁਣ ਤੁਸੀਂ ਇਹ ਦੇਖੋ ਕਿ ਜੇ ਇੱਥੋਂ ਵੱਡੀ ਗਿਣਤੀ 'ਚ ਪੰਜਾਬ 'ਚੋਂ, ਖਾਸ ਕਰ ਇੰਡੀਆ 'ਚੋਂ, ਔਰ ਖਾਸ ਕਰ ਪੰਜਾਬ 'ਚ ਜ਼ਿਆਦਾ ਲੋਕ ਵਿਦੇਸ਼ਾਂ 'ਚ ਗਏ ਆ, ਉਸ ਤੋਂ ਬਾਅਦ ਦੂਜੇ ਨੰਬਰ 'ਤੇ ਗੁਜਰਾਤ ਹੈ।
ਜੀ।
ਹੋਰ ਜਿਹੜੀਆਂ ਸਟੇਟਾਂ ਉੱਥੇ ਬਾਹਰ ਜਾਣ ਦਾ ਇੰਨਾ ਰੁਝਾਨ ਹਾਲੇ ਵੀ ਨਹੀਂ ਹੈ ਇੱਥੇ ਵਾਂਗੂ।
ਨਹੀਂ ਹੈਗਾ
ਹੁਣ ਜੇ ਇੰਨੇ ਵੱਡੇ ਪੱਧਰ ਤੇ ਲੋਕ ਜਾ ਕੇ ਕਿਸੇ ਇਲਾਕੇ 'ਚ ਵਸ ਜਾਂਦੇ ਆ, ਜਿਹੜਾ ਜਿੱਦਾਂ ਦਾ ਕਲਚਰ ਉਹ ਇੱਥੋਂ ਲੈ ਕੇ ਗਏ ਆ, ਉਹ ਕੁਝ ਨਾ ਕੁਝ ਤਾਂ ਉੱਥੇ ਰਹਿਣਾ ਹੀ ਆ, ਉਹ ਸਮਾਜ ਦੇ ਵਿੱਚ ਫੈਲਣਾ ਹੀ ਆ।
ਉਹ ਉੱਦਾਂ ਦਾ।
ਪਰ ਜਿੱਦਾਂ ਮੈਂ ਪਹਿਲਾਂ ਵੀ ਕਿਹਾ ਕਿ ਕਰਪਸ਼ਨ ਦਾ ਜਿਹੜਾ ਅਸਲ ਕਾਰਨ ਆ, ਉਹ ਉੱਪਰੋਂ ਥੱਲੇ ਨੂੰ ਕਰਪਸ਼ਨ ਆਉਂਦੀ ਆ।
ਜੀ।
ਜੇ ਉੱਪਰ ਕਰਪਸ਼ਨ ਹੈ ਨਹੀਂ, ਥੱਲੇ ਲੋਕ ਕਰਪਸ਼ਨ ਕਰਦੇ ਵੀ ਆ, ਤਾਂ ਉਹ ਉੱਪਰੋਂ ਜਿਹੜੀ ਸਖਤੀ ਆਉਂਦੀ ਆ, ਉਹਦੇ ਕਰਕੇ ਹੌਲੀ ਹੌਲੀ ਕਰਪਸ਼ਨ ਉਹ ਥੱਲੇ ਵੀ ਘਟਦਾ ਆ।
ਜੀ।
ਜੇ ਉੱਪਰ ਕਰਪਸ਼ਨ ਆ ਤੇ ਉਹ ਹੌਲੀ ਹੌਲੀ ਕਰਪਸ਼ਨ ਜਿਹੜਾ ਸਮਾਜ ਦੇ ਵਿੱਚ ਫੈਲਦਾ ਹੈ। ਹੁਣ ਮੰਨ ਲਓ ਕੋਈ ਹੁਣ ਜਿੱਦਾਂ ਅਦਾਲਤਾਂ ਆ, ਜੇ ਲੋਕ ਥੱਲੇ ਇੰਡੀਆ ਤੋਂ ਗਏ ਹੋਏ ਲੋਕ, ਮੰਨ ਲਓ ਇੱਥੇ ਕਰਪਸ਼ਨ ਜ਼ਿਆਦੀ ਆ, ਲੋਕਾਂ ਦਾ ਸੁਭਾਅ ਬਣਿਆ ਆ ਕਿ ਰਿਸ਼ਵਤ ਦੇਣਾ ਜਾਂ ਇਸ ਤਰ੍ਹਾਂ ਦਾ ਕੰਮ ਕਰਨਾ, ਉਹ ਕੈਨੇਡਾ ਜਾ ਕੇ ਵੀ ਉੱਦਾਂ ਦੇ ਹੀ ਕੰਮ ਕਰਦੇ ਆ।
ਜੀ, ਕਰਦੇ
ਇੱਥੇ ਮੰਨ ਲਓ ਉਹਨਾਂ ਨੂੰ ਪੁਲਿਸ ਫੜਦੀ ਆ, ਕੋਰਟ ਲੈ ਕੇ ਜਾਂਦੀ ਆ, ਤਾਂ ਉਹ ਆਪਣੇ ਆਪਣੀ ਤਾਕਤ ਕਰਕੇ, ਆਪਣੇ ਰਸੂਖ ਕਰਕੇ, ਆਪਣੀ ਵਾਕਫੀਅਤ ਕਰਕੇ ਹੋ ਸਕਦਾ ਬਚ ਜਾਂਦੇ ਆ।
ਜੀ।
ਪਰ ਜੇ ਉਹ ਕੈਨੇਡਾ ਉਹੀ ਕੰਮ ਕਰਨਗੇ ਔਰ ਉੱਥੇ ਫੜੇ ਜਾਂਦੇ ਆ, ਤੇ ਉਹਨਾਂ ਨੂੰ ਕਾਨੂੰਨ ਦੇ ਹਿਸਾਬ ਨਾਲ ਜਿਹੜੀ ਵੀ ਸਜ਼ਾ ਬਣਦੀ ਆ, ਉਹ ਉਹਨਾਂ ਨੂੰ ਮਿਲਣੀ ਮਿਲਣੀ ਆ।
ਜੀ।
ਉਹ ਸਜ਼ਾ ਉਹਨਾਂ ਨੂੰ ਮਤਲਬ ਕਿ ਉਹ ਮਿਲੂਗੀ ਔਰ ਉਹਨਾਂ ਨੂੰ ਉਹ ਚਾਹੇ ਜੋ ਮਰਜ਼ੀ ਕਰ ਲੈਣ, ਉਹ ਬਚ ਨਹੀਂ ਸਕਦੇ। ਇਸ ਕਰਕੇ ਫਿਰ ਇੱਕ ਵਾਰੀ ਬੰਦਾ ਇਦਾਂ ਦਾ ਜੇ ਕੋਈ ਕੰਮ ਇੱਥੇ ਕਰੀ ਜਾਂਦਾ ਆ, ਉਹ ਬਚੀ ਜਾਂਦਾ ਆ।
ਜੀ।
ਉੱਥੇ ਜਾ ਕੇ ਉਹਦੀ ਆਦਤ ਬਣ ਗਈ, ਉੱਥੇ ਜਾ ਕੇ ਕਰੂਗਾ, ਇੱਕ ਦੋ ਵਾਰੀ ਤਾਂ ਕਰ ਲਊਗਾ, ਜੇ ਉਹ ਫੜਿਆ ਗਿਆ ਤੇ ਉਹਨੂੰ ਸਜ਼ਾ ਮਿਲੂਗੀ ਔਰ ਫਿਰ ਅੱਗੇ ਤੋਂ ਉਹ ਕਰਨ ਤੋਂ ਆਪ ਹੀ ਪਿੱਛੇ ਨੂੰ ਹੋਊਗਾ।
ਜੀ ਇਸ ਤਰ੍ਹਾਂ ਆਪਾਂ ਦੇਖਦੇ ਹਾਂ ਕਿ ਪੰਜਾਬ ਦੀ ਰਾਜਨੀਤੀ 'ਚ ਵੀ ਬੜਾ ਕੁਛ ਹੋ ਰਿਹਾ ਹੈ।
ਹਾਂਜੀ ਹਾਂਜੀ।
ਜਿੱਦਾਂ ਕਿ ਕਈ ਐਮ ਐਲ ਏ 'ਤੇ ਕੇਸ ਦਰਜ ਹੋ ਜਾਂਦੇ ਆ।
ਕੇਸ ਦਰਜ ਹੋਇਆ।
ਤੁਸੀਂ ਆਪ ਖੁਦ ਦੇਖੀਆਂ ਇੱਦਾਂ ਦੀਆਂ ਖਬਰਾਂ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਪਿੱਛੇ ਜੇ ਇੱਥੋਂ ਜਲੰਧਰ ਤੋਂ ਹੀ ਇੱਕ ਆਮ ਆਦਮੀ ਪਾਰਟੀ ਦੇ ਐਮ ਐਲ ਏ ਆ, ਅਰੋੜਾ, ਅਮਨ ਅਰੋੜਾ ਸ਼ਾਇਦ ਉਹਨਾਂ ਦਾ ਪੂਰਾ ਨਾਮ ਆ, ਤੇ ਉਹ ਵੀ ਅਰੈਸਟ ਆ ਕਰਪਸ਼ਨ ਦੇ ਚਾਰजेस ਦੇ ਉੱਪਰ।
ਜੀ, ਅਰੋੜਾ, ਅਮਨ ਅਰੋੜਾ ਹੈ ਨਾ? ਜੀ।
ਹੁਣ ਕੁਝ ਦਿਨ ਪਹਿਲਾਂ ਜਿਹੜੇ ਅਕਾਲੀ ਦਲ ਦੇ ਹੈਗੇ ਆ ਆਪਣੇ ਮਜੀਠੀਆ ਜੀ, ਉਹਨਾਂ ਤੇ ਵੀ ਕਰਪਸ਼ਨ ਦਾ ਚਾਰਜ ਲੱਗਾ।
ਜੀ,
ਹੁਣ ਉਹ ਹੁਣ ਤਾਂ ਉਹ ਗੱਲ ਕੋਰਟ 'ਚ ਜਾਊਗੀ, ਜੋ ਵੀ ਉਹ ਸਾਰੀ ਇਨਕੁਆਇਰੀ ਵਗੈਰਾ ਹੋਊਗੀ, ਪਤਾ ਲੱਗੂਗਾ ਵੀ ਕੀ ਇਹਨਾਂ ਨੇ ਕਰਪਸ਼ਨ ਕੀਤਾ ਜਾਂ ਕਿੰਨਾ ਕੀਤਾ, ਕਿਸ ਤਰ੍ਹਾਂ ਕੀਤਾ।
ਜੀ
ਪਰ ਇੱਕ ਗੱਲ ਤਾਂ ਹੈਗੀ ਹੈ ਜਿਹੜੀ ਆਮ ਤੌਰ ਤੇ ਚੈੱਕ ਕੀਤੀ ਜਾਂਦੀ ਆ ਵੀ ਕਿਸੇ ਬੰਦੇ ਕੋਲ ਕਿੰਨੀ ਪ੍ਰਾਪਰਟੀ ਆ ਔਰ ਕਿੰਨਾ ਉਹਦੇ ਕੋਲ ਪੈਸਾ ਆ ਬੈਂਕਾਂ ਦੇ ਵਿੱਚ ਜਾਂ ਹੋਰ ਵੀ ਪਿਆ ਹੋਇਆ, ਔਰ ਫਿਰ ਉਹਦਾ ਕਮਾਈ ਦਾ ਸਾਧਨ ਕੀ ਆ, ਇਹ ਪੈਸਾ, ਇਹ ਜ਼ਮੀਨ ਜਾਇਦਾਦ ਉਹਨੇ ਕਿੱਦਾਂ ਬਣਾਈ, ਹਨਾ।
ਜੀ ਜੀ ਜੀ
ਤੇ ਜੇ ਇਹਦੇ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਮਤਲਬ ਸਖਤੀ ਕਰਦੀ ਆ ਤੇ ਹੋ ਸਕਦਾ ਇਹਦੇ ਕਰਕੇ ਵੀ ਕਰਪਸ਼ਨ ਜਿਹੜਾ ਉਹ ਘਟੇ। ਪਰ ਲੋਕਾਂ ਜਿਹੜੇ ਮਿਨਿਸਟਰ ਆ ਜਾਂ ਜਿੰਨੇ ਵੀ ਹੋਰ ਸ਼ਾਸਨ ਪ੍ਰਸ਼ਾਸਨ ਦੇ ਲੋਕ ਆ, ਉਹਨਾਂ ਦੇ ਉੱਪਰ ਜ਼ਰੂਰ ਇਹ ਚੈਕਿੰਗ ਹੋਣੀ ਚਾਹੀਦੀ ਆ ਵੀ ਉਹਨਾਂ ਦੀਆਂ ਜਿੰਨੀਆਂ ਪ੍ਰਾਪਰਟੀਆਂ ਆ, ਪੈਸੇ ਆ, ਉਹ ਸਾਰੇ ਸਹੀ ਤਰੀਕੇ ਨਾਲ ਬਣੇ ਹੋਣੇ ਚਾਹੀਦੇ ਆ।
ਜੀ।
ਜੇ ਉਹ ਸਹੀ ਤਰੀਕੇ ਨਾਲ ਨਹੀਂ ਹੈਗੇ ਆ, ਉਹਦੇ ਤੋਂ ਬਹੁਤ ਜ਼ਿਆਦਾ ਉਹਨਾਂ ਨੇ ਜ਼ਮੀਨਾਂ ਬਣਾਈਆਂ, ਪੈਸਾ ਉਹਨਾਂ ਕੋਲ ਹੈ ਜਿਹਦਾ ਉਹਨਾਂ ਕੋਲ ਕੋਈ ਸਾਧਨ ਹੀ ਨਹੀਂ ਹੈਗਾ, ਫਿਰ ਤਾਂ ਉਹਦੇ ਤੇ ਸਖਤੀ ਹੋਣੀ ਚਾਹੀਦੀ ਹੈ।
ਜੀ। ਇਸ ਤਰ੍ਹਾਂ ਹੈ ਕਿ ਚਲੋ ਮੈਂ ਆਪਾਂ ਬਹੁਤਾ ਸਮਾਂ ਦੇਖਿਆ ਹੈ ਪੰਜਾਬ ਦੀ ਰਾਜਨੀਤੀ ਨੂੰ, ਤੇ ਇਹਦੇ ਵਿੱਚ ਇੱਕ ਬਦਲਾਖੋਰੀ ਵੀ ਆ।
ਹਾਂਜੀ।
ਜਿੱਦਾਂ ਮੰਨ ਲਓ ਕੋਈ ਸਰਕਾਰ ਬਦਲਦੀ ਆ, ਉਹ ਚੱਕ ਕੇ ਉਹਨੂੰ ਅੰਦਰ ਕਰ ਦਿੰਦੇ ਆ, ਉਹ ਆਉਂਦੀ ਉਹ ਚੱਕ ਕੇ ਉਹਨਾਂ ਨੂੰ ਅੰਦਰ ਕਰ ਦਿੰਦੀ ਆ।
ਹਾਂ। ਹਾਂਜੀ ਹਾਂਜੀ। ਅੰਦਰ ਕਰ ਦਿੰਦੇ ਹਾਂ।
ਇਹ ਵੀ ਇੱਕ ਕਲਚਰ ਜਿਹਾ ਹੀ ਬਣ ਗਿਆ ਅੱਜ ਕੱਲ੍ਹ ਵੀ ਇੱਕ ਮਤਲਬ ਇੱਕ ਨਾ ਲੋਕਾਂ 'ਚ ਜਾਂਦਾ ਵੀ ਯਾਰ ਚੱਕਤਾ ਕੰਮ ਐਨੇ, ਹੁਣ ਆਹ ਮੁੱਖ ਮੰਤਰੀ ਨੇ ਕੰਮ ਚੱਕਤਾ, ਮਤਲਬ ਇਹ ਵੀ ਬੜਾ ਇੱਕ ਕਲਚਰ ਜਿਹਾ ਹੋਇਆ ਹੈ ਨਾ ਜਿੱਦਾਂ।
ਹਾਂਜੀ। ਹਾਂ। ਹਾਂਜੀ। ਬਿਲਕੁਲ। ਦੇਖੋ, ਬਦਲਾਖੋਰੀ ਜਿੱਦਾਂ ਤੁਸੀਂ ਕਿਹਾ, ਇਹ ਤਾਂ ਕੋਈ ਚੰਗੀ ਗੱਲ ਨਹੀਂ ਹੈ।
ਜੀ ਜੀ।
ਉਹ ਹੁਣ ਇੱਕ ਸਰਕਾਰ ਬਣੀ ਹੈ, ਉਹ ਜਿਹੜੀ ਉਸ ਤੋਂ ਪਹਿਲਾਂ ਸੀ ਉਹਦੇ ਲੋਕਾਂ ਤੇ ਇਲਜ਼ਾਮ
ਚਲੋ ਹੁਣ ਜੇ ਇਹਨਾਂ ਨੇ ਕੁਛ ਕੀਤਾ ਆ ਤਾਂ ਗਾਂਹ ਇਹਨਾਂ ਤੇ ਵੀ ਹੋਰ ਸਰਕਾਰ ਆਊ, ਉਹਨਾਂ ਨੇ ਐਲੀਗੇਸ਼ਨ ਲਾ ਦੇਣੇ ਆ।
ਐਲੀਗੇਸ਼ਨ ਲਾ ਦੇਣੇ। ਹਾਂਜੀ ਹਾਂਜੀ ਹਾਂਜੀ।
ਤੁਸੀਂ ਇਹ ਵੀ ਦੇਖਦੇ ਹੀ ਆ ਆਪਾਂ। ਹਾਂਜੀ
ਬਦਲਾਖੋਰੀ ਨਹੀਂ ਹੋਣੀ ਚਾਹੀਦੀ।
ਹਾਂਜੀ।
ਉੱਦਾਂ ਹੋਣਾ ਚਾਹੀਦਾ ਆ ਵੀ ਜਿਹੜੀ ਕਰਪਸ਼ਨ ਆ ਉਹ ਨਹੀਂ ਹੋਣੀ ਚਾਹੀਦੀ, ਚਾਹੇ ਉਹ ਕਿੰਨੇ ਵੀ ਵੱਡੇ ਅਹੁਦੇ ਤੇ ਕੋਈ ਬੈਠਾ ਆ, ਜੇ ਉਹ ਗੈਰ ਕਾਨੂੰਨੀ ਕੰਮ ਕਰਦਾ ਆ ਜਾਂ ਬੇਈਮਾਨੀ ਕਰਦਾ ਆ, ਕਰਪਸ਼ਨ ਰਾਹੀਂ ਪੈਸਾ ਇਕੱਠਾ ਕਰਦਾ ਆ, ਜ਼ਮੀਨ ਜਾਇਦਾਦ ਬਣਾਉਂਦਾ ਆ, ਤੇ ਉਹਦੇ ਤੇ ਜ਼ਰੂਰ ਕਾਰਵਾਈ, ਐਕਸ਼ਨ ਜਿਹੜਾ ਉਹ ਲਿਆ ਜਾਣਾ ਚਾਹੀਦਾ।
ਨਹੀਂ ਹੁੰਦੀ। ਜੀ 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 ਜੀ
ਇਸ ਕਰਕੇ ਨਹੀਂ ਕਿ ਉਹ ਦੂਸਰੀ ਪਾਰਟੀ ਦਾ ਆ ਜਾਂ ਮੇਰਾ ਵਿਰੋਧੀ ਆ, ਪਰ ਜੇ ਕਿਸੇ ਨੇ ਕਿਸੇ ਵੀ ਤਰੀਕੇ ਦਾ ਕਰਪਸ਼ਨ ਕੀਤਾ ਆ ਤੇ ਉਹਨੂੰ ਜ਼ਰੂਰ ਉਹਦੀ ਸਜ਼ਾ ਮਿਲਣੀ ਚਾਹੀਦੀ।
ਜੀ ਜੀ ਜੀ। ਸਿਮਰਤ, ਜਿੱਦਾਂ ਆਪਾਂ ਪਿਛਲੇ ਹਫ਼ਤਿਆਂ ਤੋਂ ਦੇਖਦੇ ਆ ਰਹੇ ਹਾਂ ਕਿ ਬਾਰਿਸ਼ ਬਹੁਤ ਹੋ ਰਹੀ ਹੈ, ਪਹਾੜਾਂ 'ਚ ਇੰਨੀ ਬਾਰਿਸ਼ ਹੋ ਰਹੀ ਆ, ਬਹੁਤ ਮੌਤਾਂ ਹੋ ਗਈਆਂ ਉੱਥੇ, ਜਾਨ ਮਾਲ ਦਾ ਬਹੁਤ ਨੁਕਸਾਨ ਹੋ ਚੁੱਕਾ ਆ।
ਹਾਂਜੀ ਹਾਂਜੀ। ਹਾਂ। ਹਾਂਜੀ ਹਾਂਜੀ। ਨੁਕਸਾਨ ਹੋਇਆ। ਹੂੰ
ਇਹਨੂੰ ਕਿੱਦਾਂ ਦੇਖਦੇ ਤੁਸੀਂ? ਇਹ ਇੱਕ ਜਿੱਦਾਂ ਮਤਲਬ ਤੁਸੀਂ ਭੂਗੋਲ ਪੜ੍ਹਿਆ ਹੋਣਾ ਕਾਫੀ, ਉਹਦੇ ਵਿੱਚ ਜਿੱਦਾਂ ਦੇਖੋ ਇਸ ਵਾਰ ਇੰਨੀ ਇੱਕ ਵਾਟਰ ਮਤਲਬ ਤਬਾਹ ਕੀਤਾ ਪਿਆ ਕੰਮ, ਮਤਲਬ ਜਿੱਦਾਂ ਜਿਸ ਤਰ੍ਹਾਂ ਮੌਤਾਂ ਵਧ ਰਹੀਆਂ ਆ, ਇਹਨੂੰ ਕਿੱਦਾਂ ਦੇਖਦੇ ਆ?
ਹੂੰ ਹਾਂ। ਹਾਂਜੀ ਹਾਂਜੀ। ਮੈਨੂੰ ਤਾਂ ਲੱਗਦਾ ਕਿ ਪਹਿਲਾਂ ਇਸ ਤਰ੍ਹਾਂ ਇਸ ਵੱਡੇ ਪੱਧਰ ਤੇ ਇੱਦਾਂ ਹੜ੍ਹ ਆਉਣੇ, ਪਹਾੜ ਜਿਹੜੇ ਆ ਉਹ ਮਤਲਬ ਕਿ ਜਿੱਦਾਂ ਕਹਿੰਦੇ ਲੈਂਡ ਸਲਾਈਡ ਕਹਿੰਦੇ ਆ, ਹੈ ਨਾ, ਪਹਾੜ ਬਹਿ ਜਾਂਦੇ ਆ, ਇੱਦਾਂ ਦੀਆਂ ਘਟਨਾਵਾਂ ਪਹਿਲਾਂ ਮੈਨੂੰ ਲੱਗਦਾ ਘੱਟ ਹੁੰਦੀਆਂ ਸੀ, ਪਰ ਹੁਣ ਪਿਛਲੇ ਕੁਝ ਸਾਲਾਂ ਤੋਂ ਸਾਨੂੰ ਬਹੁਤ ਜ਼ਿਆਦੀਆਂ ਦੇਖਣ ਨੂੰ ਮਿਲ ਰਹੀਆਂ।
ਹਾਂਜੀ, ਹੜ੍ਹ, ਲੈਂਡਸਲਾਈਡ, ਹਾਂਜੀ, ਬਹਿ ਜਾਂਦੀ ਆ, ਘੱਟ ਹੁੰਦੀਆਂ ਸੀ, ਦੇਖਣ ਨੂੰ ਮਿਲਦੀਆਂ,
ਖਾਸ ਕਰ ਮੇਰੇ ਖਿਆਲ ਦੋ ਸਾਲ ਪਹਿਲਾਂ ਤਾਂ ਹਿਮਾਚਲ 'ਚ ਬਹੁਤ ਜ਼ਿਆਦਾ ਮੰਡੀ ਦੇ ਸਾਰੇ ਇਲਾਕੇ 'ਚ ਬਹੁਤ ਸਾਰਾ ਨੁਕਸਾਨ ਹੋਇਆ ਸੀਗਾ।
ਮੰਡੀ ਦੇ ਸਾਰੇ ਇਲਾਕੇ ਜੀ
ਹੁਣ ਫਿਰ ਬਹੁਤ ਸਾਰੇ ਨੁਕਸਾਨ ਦੀਆਂ ਉੱਥੋਂ ਖਬਰਾਂ ਆ ਰਹੀਆਂ।
ਖਬਰ ਆ ਰਹੀਆਂ।
ਤੇ ਇਹਦੇ ਬਾਰੇ ਮੈਨੂੰ ਲੱਗਦਾ ਵੀ ਹਿਮਾਚਲ ਦੀ ਸਰਕਾਰ ਨੂੰ ਔਰ ਕੇਂਦਰ ਸਰਕਾਰ ਨੂੰ ਵੀ ਕੋਈ ਬਹੁਤ ਜ਼ਿਆਦਾ ਠੋਸ ਕਦਮ ਚੁੱਕਣ ਦੀ ਲੋੜ ਆ, ਉਹ ਪਲਾਨਿੰਗ ਕਰਨ ਦੀ ਲੋੜ ਆ।
ਜੀ।
ਪਹਿਲਾਂ ਤਾਂ ਇਹ ਪਤਾ ਹੋਣਾ ਚਾਹੀਦਾ ਵੀ ਇਹ ਇੰਨਾ ਇਸ ਤਰ੍ਹਾਂ ਦਾ ਨੁਕਸਾਨ ਕਿਉਂ ਜ਼ਿਆਦਾ ਹੋ ਰਿਹਾ, ਕਿਉਂਕਿ ਇੱਦਾਂ ਦੀ ਬਾਰਿਸ਼ ਤਾਂ ਹਰ ਸਾਲ ਹੁੰਦੀ ਹੈ, ਮੌਨਸੂਨ ਹਰ ਸਾਲ ਆਉਂਦਾ, ਪਰ ਪਹਿਲਾਂ ਸਾਨੂੰ ਨਹੀਂ ਸੀ ਸੁਣਨ ਨੂੰ ਮਿਲਦਾ ਕਿ ਇੰਨੇ ਵੱਡੇ ਪੱਧਰ ਤੇ ਘਰਾਂ ਦੇ ਘਰ ਰੁੜ ਗਏ, ਜ਼ਮੀਨਾਂ ਪਹਾੜ ਧੱਸ ਗਏ, ਹਨਾ, ਵੀ ਇਹ ਹੁਣ ਇੰਨੀਆਂ ਜ਼ਿਆਦਾ ਕਿਉਂ ਹੋ ਰਹੀਆਂ।
ਜੀ ਜੀ। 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 ਤੇ ਜੀ। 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 ਜੀ।
ਔਰ ਫਿਰ ਉਹਦੇ ਹਿਸਾਬ ਨਾਲ ਨਵੀਆਂ ਪਾਲਿਸੀਆਂ ਬਣਨੀਆਂ ਚਾਹੀਦੀਆਂ।
ਜੀ।
ਇੱਕ ਗੱਲ ਮੈਨੂੰ ਇੱਕ ਹਿਮਾਚਲ ਦਾ ਇੱਕ ਬੰਦਾ ਮਿਲਿਆ ਸੀਗਾ ਤੇ ਉਹ ਮੈਨੂੰ ਕਹਿ ਰਿਹਾ ਸੀਗਾ ਕਿ ਜਿਹੜਾ ਬਹੁਤ ਜ਼ਿਆਦਾ ਕੰਸਟਰਕਸ਼ਨ ਕੀਤਾ ਜਾ ਰਿਹਾ ਪਹਾੜਾਂ ਦੇ ਵਿੱਚ, ਮਤਲਬ ਕਿ ਹੈ ਜੀ ਤੋੜਿਆ ਜਾ ਰਿਹਾ ਜਾਂ ਬਹੁਤ ਜ਼ਿਆਦਾ ਜਿਹੜੀ ਜਲਦੀ 'ਚ ਡਿਵਲਪਮੈਂਟ ਕੀਤੀ ਜਾ ਰਹੀ ਆ, ਵੀ ਉਹਦੇ ਕਰਕੇ ਵੀ ਕਿਤੇ ਨਾ ਕਿਤੇ ਬਹੁਤ ਸਾਰੇ ਇਲਾਕੇ ਜਿਹੜੇ ਆ ਉੱਥੇ ਪਹਾੜ ਕਮਜ਼ੋਰ ਹੋ ਗਏ ਆ ਜਾਂ ਮਤਲਬ ਇੱਦਾਂ ਦੀ ਕੰਸਟਰਕਸ਼ਨ ਕੀਤੇ ਗਏ ਆ ਜਿਨ੍ਹਾਂ ਕਰਕੇ ਵੀ ਇਹ ਗੱਲ ਵਧੀ ਹੈ।
ਜੀ। ਜੀ। ਪਹਾੜਾਂ ਤੋੜਿਆ ਜਾ ਰਿਹਾ ਪਹਾੜਾਂ ਨੂੰ, ਉਹਦੇ ਨਾਲ ਹੀ ਜੀ। ਚਲੋ ਕਰਦੇ ਤਾਂ ਡਿਵੈਲਪ ਵਾਸਤੇ ਹੀ ਆ ਉਹ, ਪਰ ਉਹਦਾ ਨੁਕਸਾਨ ਵੀ ਝੱਲਣਾ ਪੈਂਦਾ ਹੈ।
ਹਾਂਜੀ ਹਾਂਜੀ ਹਾਂ, ਹੋ ਸਕਦਾ ਡਿਵਲਪਮੈਂਟ ਜਿਹੜੀ ਆ ਕੋਈ ਵੀਹ ਸਾਲ 'ਤੇ ਜਿਹੜੀ ਹੋਣੀ ਚਾਹੀਦੀ ਸੀ ਪਲਾਨਿੰਗ ਦੇ ਨਾਲ, ਤਰੀਕੇ ਦੇ ਨਾਲ, ਹੋ ਸਕਦਾ ਕਿਤੇ ਕੋਈ ਜਲਦੀ ਕਰ ਦਿੱਤੀ ਗਈ ਹੋਵੇ, ਪੂਰੀ ਪਲਾਨਿੰਗ ਨਾ ਕੀਤੀ।
ਪਰ ਸਤਿੰਦਰ ਜੀ, ਤੁਸੀਂ ਦੇਖਦੇ ਹਾਂ, ਆਪਾਂ ਦੇਖਦੇ ਹਾਂ ਕਿ ਇਸ ਵਾਰ ਬਾਰਿਸ਼ ਕੁਛ ਜ਼ਿਆਦਾ ਹੋਈ ਹੈ, ਉਹਦੇ ਕਰਕੇ ਜਦੋਂ ਆਪਣੇ ਜਨ ਜੀਵਨ ਬਹੁਤ ਪ੍ਰਭਾਵ ਹੋਇਆ।
ਹਾਂਜੀ ਹਾਂਜੀ ਹਾਂਜੀ
ਆਪਣੇ ਜਲੰਧਰ 'ਚ ਦੇਖੋ ਕਿੰਨਾ ਪਾਣੀ ਪਾਣੀ ਹੋ ਗਿਆ ਸਾਰੇ ਪਾਸੇ।
ਹਾਂਜੀ ਹਾਂਜੀ ਹਾਂਜੀ
ਉਹਦੇ ਨਾਲ ਆਪਾਂ ਨੂੰ ਜਿਹੜੀ ਸੀਵਰ ਦੀ ਪ੍ਰੋਬਲਮ ਚਿਰਾਂ ਤੋਂ ਚੱਲ ਰਹੀ ਆ, ਉਹ ਫਿਰ ਦੇਖਣ ਨੂੰ ਮਿਲਦੀ ਆ।
ਹਾਂ ਹੂੰ
ਸਰਕਾਰਾਂ ਵਾਅਦੇ ਕਰ ਜਾਂਦੀਆਂ, ਵਾਅਦੇ ਨਿਭਾਉਂਦੀਆਂ ਨਹੀਂ ਗੀਆਂ।
ਹੂੰ ਹਾਂਜੀ
ਸਾਰੇ ਜਦੋਂ ਵੋਟਾਂ ਦਾ ਰੌਲਾ ਹੁੰਦਾ ਤਾਂ ਵੋਟਾਂ ਦਾ ਰੌਲਾ ਪਾ ਕੇ ਚੱਲ ਜਾਂਦੇ ਆ, ਜ਼ਮੀਨੀ ਲੈਵਲ 'ਤੇ ਕੰਮ ਨਹੀਂ ਹੁੰਦਾ ਕੋਈ।
ਹਾਂ ਹਾਂ ਹਾਂ।
ਇਸ ਨੂੰ ਕਿੱਦਾਂ ਦੇਖਦੇ ਤੁਸੀਂ? ਸੀਵਰੇਜ ਦੇ ਜਿਹੜੇ ਮੁੱਦੇ ਆ ਕਿੱਦਾਂ ਹੱਲ ਹੋਣਗੇ?
ਸੀਵਰੇਜ ਤਾਂ ਇੰਨੀ ਵੱਡੀ ਸਮੱਸਿਆ ਆ ਔਰ ਸ਼ਹਿਰ ਦੇ ਵਿੱਚ ਤਾਂ ਚਲੋ ਪਾਣੀ ਜਾਮ ਲੱਗ ਜਾਂਦਾ ਆ, ਬਹੁਤ ਸਾਰੇ ਪਿੰਡ ਤਾਂ ਐਸੇ ਆ ਜਿੱਥੇ ਸੀਵਰੇਜ ਹੈ ਹੀ ਨਹੀਂ, ਉਹ ਬਗੈਰ ਸੀਵਰੇਜ ਦੇ ਘਰ ਉੱਥੇ ਬਣੇ ਆ।
ਜੀ। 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 ਬਿਲਕੁਲ।
ਸੀਵਰੇਜ ਇੱਕ ਬੁਨਿਆਦੀ ਹਰ ਬੰਦੇ ਦਾ ਘਰ ਆ ਔਰ ਘਰ ਦੇ ਵਿੱਚ ਪਾਣੀ ਦੀ ਵਰਤੋਂ ਆ, ਹਨਾ, ਪਾਣੀ ਦਾ ਨਿਕਾਸ ਹੋਣਾ ਇਹ ਇੱਕ ਬੁਨਿਆਦੀ ਜ਼ਰੂਰਤ ਆ।
ਜੀ। ਜੀ ਜੀ।
ਪਰ ਇਹ ਸਾਡੇ ਲਈ ਬੜੇ ਦੁੱਖ ਵਾਲੀ ਗੱਲ ਆ ਕਿ ਇੰਡੀਆ ਨੂੰ ਆਜ਼ਾਦ ਹੋਏ ਸੱਤਰ ਪਝੱਤਰ ਸਾਲ ਹੋ ਗਏ, ਅੱਸੀ ਸਾਲ, ਹਾਲੇ ਤੱਕ ਇੱਥੇ ਸੀਵਰੇਜ ਦਾ ਮਸਲਾ ਹੀ ਜਿਹੜਾ ਉਹ ਹੱਲ ਨਹੀਂ ਹੋਇਆ।
ਬਿਲਕੁਲ ਜੀ। ਮਸਲਾ ਅੜਿਆ। ਬਿਲਕੁਲ।
ਮੈਂ ਇੰਨਾ ਲੰਬਾ ਸਮਾਂ ਕੈਨੇਡਾ ਦੇ ਵਿੱਚ ਰਿਹਾ, ਅਮਰੀਕਾ ਚਲੋ ਹੋਰ ਵੀ ਦੇਸ਼ਾਂ 'ਚ ਰਿਹਾ ਥੋੜ੍ਹਾ ਥੋੜ੍ਹਾ ਸਮਾਂ, ਇਸ ਤਰ੍ਹਾਂ ਦੀ ਸੀਵਰੇਜ ਦੀ ਪਾਣੀ ਦੀ ਸਮੱਸਿਆ ਜਿਹੜੀਆਂ ਡਿਵੈਲਪ ਕੰਟਰੀ ਹੈ, ਮੈਂ ਉੱਥੇ ਕਦੇ ਦੇਖੀ ਨਹੀਂ।
ਜੀ। ਜੀ।
ਜਦ ਕਿ ਉੱਥੇ ਤਾਂ ਕਈ ਇੱਦਾਂ ਦੇ ਇਲਾਕੇ ਆ, ਖਾਸ ਕਰ ਵੈਂਕੂਵਰ ਵਾਲਾ ਜਿਹੜਾ ਇਲਾਕਾ ਆ, ਉੱਥੇ ਸਾਰਾ ਸਾਲ ਬਾਰਿਸ਼ ਹੁੰਦੀ ਹੈ।
ਜੀ।
ਉੱਥੇ ਤਾਂ ਮੌਨਸੂਨ ਨਾਂ ਦਾ ਕੋਈ ਚੀਜ਼ ਨਹੀਂ, ਉੱਥੇ ਸਾਰਾ ਸਾਲ ਹੀ ਮੀਂਹ ਪੈਂਦਾ ਰਹਿੰਦਾ। ਫਿਰ ਵੀ ਉੱਥੇ ਸੀਵਰੇਜ ਦੀ ਉਹ ਸਮੱਸਿਆ ਸਾਨੂੰ ਨਹੀਂ ਨਜ਼ਰ ਆਉਂਦੀ, ਨਹੀਂ ਨਜ਼ਰ ਆਉਂਦੀ।
ਕਦੇ ਪਾਣੀ ਖੜਨ ਦੀ ਕੋਈ ਸਮੱਸਿਆ ਨਹੀਂ।
ਪਰ ਇੱਥੇ ਇੰਡੀਆ ਦੇ ਵਿੱਚ ਮੌਨਸੂਨ ਤਿੰਨ ਕੁ ਮਹੀਨੇ ਦਾ, ਚਾਰ ਮਹੀਨੇ ਦਾ ਹੁੰਦਾ, ਬਾਕੀ ਤਾਂ ਸਾਲ ਇੱਥੇ ਇੰਨੀ ਬਾਰਿਸ਼ ਵੀ ਨਹੀਂ ਹੁੰਦੀ।
ਬਿਲਕੁਲ। ਜੀ।
ਪਰ ਉਹਦੇ ਬਾਵਜੂਦ ਵੀ ਇੱਥੇ ਹਾਲੇ ਤੱਕ ਸੀਵਰੇਜ ਦਾ ਪ੍ਰੋਪਰ ਸਿਸਟਮ ਨਹੀਂ ਬਣ ਸਕਿਆ।
ਨਹੀਂ ਬਣ ਸਕਦੀ।
ਤੇ ਸਰਕਾਰਾਂ ਦੀ ਬਹੁਤ ਵੱਡੀ ਇਹ ਨਾਕਾਮੀ ਆ ਕਿ ਉਹ ਲੋਕਾਂ ਨੂੰ ਹਾਲੇ ਤੱਕ ਇੱਕ ਬੁਨਿਆਦੀ ਜਿਹੜੀ ਸਹੂਲਤ ਆ ਉਹ ਹੀ ਨਹੀਂ ਦੇ ਸਕਿਆ।
ਜੀ। ਸਰ, ਜਿੱਦਾਂ ਆਪਾਂ ਅਖਬਾਰ ਚੱਕਦੇ ਹਾਂ, ਰੋਜ਼ ਪੜ੍ਹਦੇ ਅਖਬਾਰ, ਅਖਬਾਰ ਦੇ ਪੰਨਿਆਂ 'ਤੇ ਤੁਸੀਂ ਦੇਖਿਆ ਹੋਣਾ ਇੰਨੀਆਂ ਮੌਤਾਂ ਇੱਥੇ ਹੋ ਗਈਆਂ, ਕਿਤੇ ਭ੍ਰਿਸ਼ਟਾਚਾਰ ਆ, ਰਿਸ਼ਵਤਖੋਰੀ ਆ, ਪਰ ਕਦੀ ਨਿਊਜ਼ ਪੇਪਰ 'ਤੇ ਇਹ ਨਹੀਂ ਲਿਖਿਆ ਵੀ ਆਹ ਇੱਕ ਚੰਗਾ ਕੰਮ ਹੋਇਆ ਜਾਂ ਕੁਛ ਵੀ ਆ।
ਹਾਂਜੀ। ਹਾਂ ਹੂੰ
ਇੱਦਾਂ ਦੀ ਖਬਰ ਜੇ ਹੁੰਦੀ ਵੀ ਆ ਤੇ ਉਹ ਕਿਤੇ ਛੋਟੇ ਜਿਹੇ ਕੋਨੇ 'ਚ ਲਾ ਦਿੰਦੇ ਆ।
ਹਾਂ ਹਾਂ
ਵੀ ਇਹ ਜਿੱਦਾਂ ਹੁਣ ਪੇਪਰ 'ਚ ਵੀ ਮਸਾਲਾ ਜਿਹਾ ਬਹੁਤ ਆ ਗਿਆ ਹੈ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਹੂੰ ਹੂੰ ਉਹ ਤਾਂ ਦੇਖੋ ਮੀਡੀਆ ਦਾ ਕੰਮ ਹੈ ਕਿ ਖਬਰਾਂ ਜਿਹੜੀਆਂ ਲੋਕਾਂ ਨੂੰ ਜ਼ਿਆਦਾ ਅਟਰੈਕਟ ਕਰਦੀਆਂ, ਤੇ ਮੀਡੀਆ ਆਪਣੇ ਤਰੀਕੇ ਨਾਲ ਉਹ ਖਬਰਾਂ ਬਣਾ ਕੇ ਪੇਸ਼ ਕਰਦਾ ਵੀ ਲੋਕਾਂ ਨੂੰ ਉਹ ਦਿਲਚਸਪ ਲੱਗਣ, ਵੀ ਲੋਕੀ ਜਲਦੀ ਉਹਦੇ ਵੱਲ ਨੂੰ ਅਟਰੈਕਟ ਹੋਣ, ਉਹਨੂੰ ਪੜ੍ਹਨ ਜਾਂ ਉਹਨੂੰ ਸੁਣਨ, ਦੇਖਣ।
ਹਾਂਜੀ, ਅਟਰੈਕਟ ਕਰਨ ਵਾਲੀਆਂ ਬਣਾ ਕੇ ਲਾਉਂਦਾ, ਪੇਸ਼ ਕਰਦਾ, ਦਿਲਚਸਪ ਲੱਗੇ। ਜੀ ਜੀ ਜੀ। ਜਿੱਦਾਂ ਹੁਣ ਆਪਾਂ ਦੇਖਦੇ ਹਾਂ ਇੰਨੇ ਕਰੋੜ ਦਾ ਘਪਲਾ ਹੋ ਗਿਆ, ਫਰੰਟ ਪੇਜ 'ਤੇ ਤਸਵੀਰ ਲੱਗੀ ਹੁੰਦੀ ਆ।
ਹਾਂਜੀ, ਫਰੰਟ ਪੇਜ ਤੇ। ਹਾਂਜੀ ਹਾਂਜੀ ਹਾਂਜੀ
ਜੇ ਕਿਸੇ ਨੇ ਕਿਸੇ ਦੀ ਮਦਦ ਕੀਤੀ ਉਹ ਕਿਤੇ ਕੋਨੇ ਜਿਹੀ ਛੋਟੀ ਜਿਹੀ ਤਸਵੀਰ ਲਾ ਦਿੰਦੇ ਆ।
ਉਹ ਹਾਂਜੀ ਹਾਂਜੀ
ਵੀ ਚੰਗੇ ਕੰਮ ਨੂੰ ਪ੍ਰਮੋਟ ਘੱਟ ਕਰਦੇ, ਮੈਂ ਦੇਖਿਆ ਨਿਊਜ਼ ਪੇਪਰ ਵਾਲੇ ਵੀ।
ਆਹੋ, ਕਿਤੇ ਨਾ ਕਿਤੇ ਜਿਹੜਾ ਮੀਡੀਆ ਵੀ ਹੈਗਾ ਉਹ ਆਪਣਾ ਸਹੀ ਤਰੀਕੇ ਨਾਲ ਰੋਲ ਅਦਾ ਨਹੀਂ ਕਰ ਪਾ ਰਿਹਾ ਸਮਾਜ ਦੇ ਵਿੱਚ।
ਨਹੀਂ ਕਰ ਪਾ ਰਹੇ। ਬਿਲਕੁਲ।
ਜਿੱਦਾਂ ਮੀਡੀਆ ਨੂੰ ਚਾਹੀਦਾ ਆ ਵੀ ਜਿਹੜੀਆਂ ਸਹੀ ਗੱਲਾਂ ਆ ਉਹਨਾਂ ਨੂੰ ਅੱਗੇ ਲੈ ਕੇ ਆਵੇ, ਹਨਾ।
ਹਾਂਜੀ। ਬਿਲਕੁਲ।
ਜੇ ਚੰਗੇ ਕੰਮ ਕੀਤੇ ਜਾ ਰਹੇ ਆ ਉਹਨਾਂ ਦੀ ਸਿਫਤ ਵੀ ਕਰੇ, ਜੇ ਗਲਤ ਕੰਮ ਕੀਤੇ ਜਾ ਰਹੇ ਆ ਤਾਂ ਉਹਨਾਂ ਦੀ ਆਲੋਚਨਾ ਵੀ ਕਰੇ, ਹਨਾ।
ਹਾਂਜੀ। ਆਲੋਚਨਾ ਵੀ ਕੀਤੀ ਹੈ।
ਪਰ ਜਿੱਦਾਂ ਤੁਸੀਂ ਕਿਹਾ ਵੀ ਉਹ ਜਿਹੜੀਆਂ ਨੈਗੇਟਿਵ ਗੱਲਾਂ ਆ ਜਾਂ ਇੱਦਾਂ ਦੀਆਂ ਗੱਲਾਂ ਉਹ ਜ਼ਿਆਦਾ ਉਹਨਾਂ ਨੂੰ ਖਬਰ ਦਿੰਦੇ ਆ।
ਮਤਲਬ ਆਪਾਂ ਸਵੇਰੇ ਉੱਠਦੇ ਹਾਂ, ਚਾਹ ਦਾ ਚਾਹ ਦੀ ਚੁਸਕੀ ਲੈਂਦੇ ਨਾਲ ਹੀ ਪੇਪਰ ਆ ਜਾਂਦਾ, ਪੇਪਰ ਤੇ ਬਸ ਖਬਰਾਂ ਆਪਾਂ ਨੂੰ ਦੇਖਣ ਨੂੰ ਮਿਲਦੀਆਂ, ਇੱਥੇ ਆਹ ਹੋ ਗਿਆ, ਇੱਥੇ ਆਹ ਹੋ ਗਿਆ।
ਹਾਂਜੀ ਹਾਂਜੀ ਹਾਂ ਹਾਂ ਹਾਂ
ਮਤਲਬ ਇੱਕ ਤੇ ਦੁਖਾਂਤ ਵੀ ਪੈਦਾ ਹੁੰਦਾ ਵੀ ਯਾਰ ਇਹ ਨੁਕਸਾਨ ਇੰਨਾ ਹੋ ਰਿਹਾ।
ਹਾਂ ਹਾਂ
ਪਰ ਇੱਦਾਂ ਵੀ ਥੋੜ੍ਹੀਆਂ ਚੰਗੀਆਂ ਖਬਰਾਂ ਵਿੱਚ ਪਾ ਦੇਣੀਆਂ ਚਾਹੀਦੀਆਂ, ਜਿੰਨਾ ਥੋੜ੍ਹਾ ਜਿਹਾ ਦਿਲ ਨੂੰ ਤਸੱਲੀ ਹੋਵੇ ਵੀ ਕੁਛ ਚੰਗਾ ਵੀ ਹੋ ਰਿਹਾ ਆ, ਹਨਾ।
ਹਾਂ ਉਹ ਚੰਗਾ ਵੀ ਹੋ ਰਿਹਾ। ਹਾਂਜੀ ਹਾਂਜੀ।
ਹਾਂਜੀ।
ਚੰਗਾ ਦੇਖੋ, ਚੰਗਾ ਮਾੜਾ ਤਾਂ ਸਮਾਜ ਦੇ ਵਿੱਚ ਚੱਲਦਾ ਹੀ ਰਹਿੰਦਾ।
ਚੱਲਦੇ ਰਹਿੰਦਾ, ਬਿਲਕੁਲ।
ਇਸ ਕਰਕੇ ਜੇ ਆਪਾਂ ਇਹ ਕਹੀਏ ਕਿ ਸਾਰਾ ਕੁਝ ਮਾੜਾ ਹੀ ਹੋ ਰਿਹਾ ਤੇ ਉਹ ਵੀ ਸਹੀ ਨਹੀਂ ਹੈ, ਤੇ ਜੇ ਕਹਿ ਰਹੀ ਕਹਿ ਦਈਏ ਵੀ ਕੈਨੇਡਾ 'ਚ ਸਭ ਕੁਝ ਚੰਗਾ ਹੀ ਹੋ ਰਿਹਾ ਤੇ ਉਹ ਵੀ ਠੀਕ ਨਹੀਂ ਹੈ।
ਹਾਂਜੀ। ਸਹੀ ਨਹੀਂ। ਜਾਂ ਫਿਰ ਪੜ੍ਹਨ ਵਾਲੇ ਇੱਦਾਂ ਦੇ ਬਣ ਗਏ ਆ ਕਿ ਚਾਹੀਦਾ ਹੀ ਮਸਾਲਾ ਸਾਨੂੰ, ਮਤਲਬ ਕੁਛ ਵੀ ਇੱਦਾਂ ਵੀ ਹੈ ਨਾ।
ਹਾਂ, ਉਹ ਤਾਂ ਫਿਰ ਜਿੱਦਾਂ ਦੀ ਆ ਹੁਣ ਟ੍ਰੈਂਡ ਚਲਾਇਆ ਜਾ ਰਿਹਾ ਹੈ ਮੀਡੀਆ ਵੱਲੋਂ, ਹੌਲੀ ਹੌਲੀ ਲੋਕਾਂ ਦਾ ਟੇਸਟ ਜਿਹੜਾ ਆ ਉਹ ਵੀ ਉੱਦਾਂ ਦਾ ਬਣਨਾ ਸ਼ੁਰੂ ਹੋ ਜਾਂਦਾ, ਹਨਾ।
ਜੀ। ਆਪਾਂ ਨਿਊਜ਼ ਚੈਨਲ ਦੇਖਦੇ ਹਾਂ, ਕਈ ਵਾਰੀ ਇੱਕ ਇੱਕ ਮਿੰਟ ਦੇ ਵਿੱਚ ਸੌ ਖਬਰਾਂ ਪੇਸ਼ ਕਰ ਦਿੰਦੇ ਉਹ।
ਹਾਂ ਹਾਂ।
ਬਹੁਤ ਦੇਖਿਆ ਹੋਣਾ ਤੁਸੀਂ ਵੀ ਕਿਸ ਤਰ੍ਹਾਂ ਮਿਊਜ਼ਿਕ ਲਗਾ ਕੇ ਉਹ ਫਟਾਫਟ ਸੌ ਖਬਰ ਦੇ ਦਿੰਦੇ ਇੱਕ ਮਿੰਟ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ। ਆ ਫਟਾਫਟ ਜਾਂ ਹਾਂ, ਫਟਾਫਟ। ਹਾਂ ਹਾਂ ਹਾਂ,
ਚਲੋ ਕਈ ਪਾਸਿਆਂ ਤੋਂ ਨਿਊਜ਼ ਚੈਨਲ ਚਲੋ ਆਪਣਾ ਕੰਮ ਕਰਨ ਵਧੀਆ ਤਰੀਕੇ ਨਾਲ, ਜ਼ਿਆਦਾ ਵਧੀਆ ਹੈ।
ਹਾਂਜੀ।
ਇਹ ਤਾਂ ਇੱਕ ਸਮਾਜ ਦਾ ਸ਼ੀਸ਼ਾ ਆ।
ਹਾਂ।
ਨਿਊਜ਼ ਪੇਪਰ, ਨਿਊਜ਼ ਵਾਲੇ ਜੋ ਵੀ ਆ, ਸਮਾਜ ਦਾ ਸ਼ੀਸ਼ਾ ਇੱਕ। ਇਹਨਾਂ ਨੇ ਦਿਖਾਉਣਾ ਆਮ ਜਨਤਾ ਨੂੰ ਵੀ ਆਹ ਆਹ ਚੀਜ਼ਾਂ ਹੋ ਰਹੀਆਂ ਆ।
ਹਾਂਜੀ ਹਾਂਜੀ। ਹਾਂ, ਇੱਕ ਗੱਲ ਮੈਂ ਇਹਦੇ ਬਾਰੇ ਕਹੂੰਗਾ ਜੋ ਮੈਂ ਇੱਕ ਕੈਨੇਡਾ 'ਚ ਵੀ ਪੜ੍ਹੀ ਸੀਗੀ ਕਿ ਮੀਡੀਆ ਜਿਹੜਾ ਆ ਉਹ ਆਪਣੇ ਹਿਸਾਬ ਨਾਲ ਖਬਰਾਂ ਚਲਾਉਂਦਾ ਆ।
ਜੀ। ਜੀ।
ਜਿਹੜੀਆਂ ਖਬਰਾਂ ਦਾ ਉਹਨੂੰ ਫਾਇਦਾ ਮਿਲਦਾ ਆ, ਉਹ ਜ਼ਿਆਦਾ ਚਲਾਉਂਦਾ ਆ।
ਜੀ।
ਜਿਹੜੀਆਂ ਖਬਰਾਂ ਦਾ ਉਹਨੂੰ ਫਾਇਦਾ ਨਹੀਂ ਮਿਲਦਾ ਆ, ਉਹ ਉਹਨੂੰ ਨਹੀਂ ਚਲਾਉਂਦਾ। ਜਿੱਦਾਂ ਇੱਕ ਉਹ ਕਿਹਾ ਜਾਂਦਾ T R P, ਵੀ ਜਿਹੜੀ ਖਬਰ ਦੀ ਟੀ ਆਰ ਪੀ ਜ਼ਿਆਦਾ ਮਿਲ ਸਕਦੀ ਆ ਉਹਨੂੰ ਮੀਡੀਆ ਵਾਲੇ ਚਲਾਉਂਦੇ ਆ, ਜਿਹੜੀ ਖਬਰ ਦੀ ਟੀ ਆਰ ਪੀ ਨਹੀਂ ਮਿਲਦੀ ਜਾਂ ਘੱਟ ਮਿਲਦੀ ਆ ਉਹਨੂੰ ਉਹ ਨਹੀਂ ਚਲਾਉਂਦੇ।
T R P. ਬਿਲਕੁਲ। ਨਹੀਂ ਚਲਾਉਂਦੇ।
ਇਸ ਕਰਕੇ ਉਹ ਤਾਂ ਆਪਣੇ ਹਿਸਾਬ ਨਾਲ ਖਬਰਾਂ ਬਣਾਉਂਦੇ ਆ, ਦਿੰਦੇ ਆ।
ਜੀ।
ਪਰ ਜਿਹੜੀ ਮੈਂ ਕੈਨੇਡਾ ਦੀ ਗੱਲ ਕਰਨ ਲੱਗਿਆ ਸੀਗਾ, ਉਹ ਉੱਥੇ ਉਹ ਕਹਿੰਦੇ ਸੀ ਵੀ ਇੱਕ ਰਿਸਰਚ ਹੋਈ ਸੀ ਕਿ ਲੋਕ ਕਿਹਨਾਂ ਦੀਆਂ ਗੱਲਾਂ ਤੇ ਜ਼ਿਆਦਾ ਭਰੋਸਾ ਕਰਦੇ ਆ, ਵਿਸ਼ਵਾਸ ਕਰਦੇ ਆ।
ਜੀ।
ਤੇ ਉਹਨਾਂ ਨੇ ਇਹ ਗੱਲ ਕੀਤੀ ਸੀ ਵੀ ਜਿਹੜੇ ਪ੍ਰੋਫੈਸਰ ਆ, ਰਿਸਰਚਰ ਆ, ਵੀ ਲੋਕ ਸੋਚਦੇ ਸਮਝਦੇ ਆ ਵੀ ਇਹ ਜਿਹੜੇ ਲੋਕ ਆ, ਪ੍ਰੋਫੈਸਰ ਆ, ਰਿਸਰਚਰ ਆ, ਇਹ ਨਿਰਪੱਖ ਗੱਲ ਕਰਦੇ ਆ।
ਜੀ। ਜੀ। ਜੀ।
ਕਿਉਂਕਿ ਹੁਣ ਜੇ ਕੋਈ ਕਿਸੇ ਪਾਰਟੀ ਨਾਲ, ਸਰਕਾਰ ਨਾਲ ਜੁੜਿਆ, ਜ਼ਾਹਿਰ ਗੱਲ ਆ ਉਹ ਆਪਣੀ ਸਿਫਤ ਕਰਦਾ ਆ, ਦੂਜਿਆਂ ਦੀ ਉਹ ਉਹਦੀ ਵਿਰੋਧਤਾ ਕਰਦਾ ਆ।
ਜੀ।
ਇਹ ਇਸੇ ਤਰ੍ਹਾਂ ਮੀਡੀਆ ਜਿਹੜਾ ਆ ਉਹ ਜਿਹੜੀ ਚੀਜ਼ ਉਹਨੂੰ ਸੂਟ ਕਰਦੀ ਆ ਉਹਨੂੰ ਪ੍ਰਮੋਟ ਕਰਦੀ ਆ, ਜਿਹੜੀ ਚੀਜ਼ ਸੂਟ ਨਹੀਂ ਕਰਦੀ ਉਹਨੂੰ ਨਹੀਂ ਦਿਖਾਉਂਦੀ।
ਬਿਲਕੁਲ। ਕੁਛ ਵੀ।
ਪਰ ਪਰ ਜਿਹੜੇ ਜਿਹੜੇ ਉਹ ਕਹਿੰਦੇ ਵੀ ਜਿਹੜੇ ਪ੍ਰੋਫੈਸਰ ਇੰਟੈਲੈਕਚੁਅਲ ਆ ਕੈਨੇਡਾ ਦੇ ਵਿੱਚ, ਉਹ ਕਹਿੰਦੇ ਵੀ ਇਹ ਲੋਕ ਹਮੇਸ਼ਾ ਇੱਕ ਨਿਰਪੱਖ ਰਾਏ ਰੱਖਦੇ ਆ, ਸੋਚ ਰੱਖਦੇ ਆ।
ਜੀ। ਜੀ।
ਇਸ ਕਰਕੇ ਉੱਥੇ ਉਹਨਾਂ ਦੀਆਂ ਗੱਲਾਂ ਨੂੰ ਬੜੇ ਧਿਆਨ ਨਾਲ ਲੋਕ ਸੁਣਦੇ ਆ।
ਜੀ। ਹੁਣ ਤਾਂ ਆਪਾਂ ਚਲੋ ਆ ਕੁਛ ਖਬਰਾਂ ਤੇ ਵਿਚਾਰ ਕਰਨ ਦੀ ਕੋਸ਼ਿਸ਼ ਕੀਤੀ ਆ ਵੀ ਜਿਹੜੇ ਪਿਛਲੇ ਦਿਨਾਂ ਦੀਆਂ ਸੀਗੀਆਂ।
ਹਾਂਜੀ ਹਾਂਜੀ
ਹੁਣ ਆਪਾਂ ਅਗਲੇ ਹਫਤੇ ਹੋਰ ਕੁਛ ਨਿਊਜ਼ ਚੈਨਲ ਜਿਹੜੇ ਨਿਊਜ਼ ਹੋ ਗਈ ਉਹਦੇ ਵੀ ਬਾਰੇ ਗੱਲ ਕਰਾਂਗੇ।
ਹਾਂਜੀ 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 ਹਾਂ, ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ।
ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।